ਇੱਥੇ ਹੀ ਰਹਿ ਜਾਣੇ ਆ, ਇੱਥੇ ਹੀ ਰਹਿ। ਤੇਰੇ ਦਿਲ ਚ ਬਹਿ ਗਿਆ ਤੇਰੇ।
ਬਣਾਈ ਵੀਡੀਓ ਸਾਡੀ, ਵੇਖੀ ਵੇਖੀ ਆ।
ਚਲੋ ਵੀ ਕਹਿੰਦਾ ਚੋਬਰ ਅੱਜ ਜੀਓਥਰਮਲ ਤੇ ਘੁੰਮਦੇ ਫਿਰਦੇ ਆ, ਦੇਖਦੇ। ਚਲੋ ਚਲੋ ਅੱਗੇ। ਇਧਰੋਂ ਲੰਘਦਾ ਪਾਣੀ ਸਾਰਾ ਓਏ। ਲੈ ਵੀ ਕਹਿੰਦਾ ਇੱਥੇ ਥੱਲੇ ਧਰਤੀ ਚੋਂ ਗੈਸਾਂ ਨਿਕਲਦੀਆਂ ਜਿਹੜੀਆਂ ਹਨਾ, ਆਪਾਂ ਨੂੰ ਪਤਾ ਨਹੀਂ, ਪਰ ਪਾਣੀ ਦੇਖੋ ਕਿਵੇਂ ਉਬਲਦਾ। ਪਾਣੀ ਦੇਖ ਕਿੰਨਾ ਗਰਮ ਆ, ਪਾਣੀ ਗਰਮੋ ਗਰਮ ਤੇ ਕੈਮੀਕਲ ਦੇਖ ਕਿੰਨਾ ਨੇ ਪੱਥਰ ਵੀ ਖਰਾਬ ਕਰ ਰੱਖਿਆ। ਨਹੀਂ, ਬਲੌਗ ਬਣਾਉਣੇ ਪਾਵਾਂਗੇ, ਬਲੌਗ ਬਣਾਈ ਜਾਂਦਾ। ਚਲੋ ਚਲੋ ਅੱਗੇ ਚਲੋ, ਚਲੋ ਚਲੋ, ਬਲੌਗ ਬਣਾਵਾਂਗੇ, ਤੁਹਾਨੂੰ ਸਾਰਿਆਂ ਨੂੰ ਫੇਮਸ ਕਰਾਂਗੇ।
ਆਜੋ ਤੁਹਾਨੂੰ ਦਿਖਾਈਏ ਕਿਹੜੀ ਪਾਰਕ ਹੈ ਇਹ।
ਨਾਂ ਨਹੀਂ ਸਾਨੂੰ ਲੈਣਾ ਦਾ ਕਿਹੜੀ ਪਾਰਕ ਹੈ, ਪਹਿਲੀ ਵਾਰ ਆਇਆ। ਚਲੋ ਅੱਗੇ ਚਲੋ ਚਲੋ ਚੋਬਰ, ਚਾਰੇ ਪਾਸੇ ਇੱਧਰ ਦੇਖੋ ਪਾਣੀ ਕਿੰਨਾ ਸਾਫ। ਧੂੰਆਂ ਨਿਕਲਦਾ ਗਰਮ ਗਰਮ ਪਾਣੀ ਇੱਧਰ ਨਿਕਲ ਥੱਲੇ ਦੇਖੋ ਇੱਧਰ ਕਿੰਨਾ ਗਰਮ ਪਾਣੀ। ਆਹ ਦੇਖੋ ਉਬਲਦਾ ਪਾਣੀ ਇੱਥੋਂ।
100 ਤੋਂ ਉੱਤੇ ਟੈਂਪਰੇਚਰ ਆ ਪਾਣੀ ਦਾ ਇਹ।
ਹੱਥ ਲਾ ਕੇ ਦੇਖੋ ਮਾੜਾ ਜਿਹਾ।
ਹੱਥ ਕਿਉਂ? ਜੇ ਮਾਰੇ ਵਿੱਚ ਤੇਰੇ ਹੱਡੀ ਪਿੰਜਰੀ ਬਾਹਰ ਆਉਣਾ।
ਹੱਥ ਲਾ ਕੇ ਦੇਖੋ, ਟੱਚ ਕਰਾਉਣਾ। ਨਹੀਂ, ਫਿਰ ਮੈਂ ਘਰਦਿਆਂ ਨੂੰ ਇੱਥੇ ਹੋਣਾ ਨਹੀਂ ਬੰਦਾ ਕਿੱਥੇ ਆ। ਚਲੋ ਵੀ ਚਲੋ। ਪਤਾ ਨਹੀਂ ਯਾਰ ਕੀ ਹੈ ਇਹ। ਇਹ ਹੈਗਾ ਕੀ ਰੂਆ ਪਾਰਕ ਇਹਦਾ ਨਾਂ।
ਬੜੀ ਘੈਂਟ ਹੁੰਦੀ
ਲੈ ਵੀ ਕਹਿੰਦੇ ਚੋਬਰੋ ਥੱਲੇ ਪਹੁੰਚ ਕੇ ਇੱਧਰ ਫੋਟੋਗ੍ਰਾਫੀ ਸ਼ੁਰੂ ਕਰਤੀ ਚੋਬਰਾਂ ਨੇ।
ਨਹੀਂ ਨਹੀਂ,
ਸਮਾਰ ਕੇ ਸਮਾਰ ਕੇ ਫੋਟੋਆਂ ਕਰੋ ਇਹਨਾਂ ਸਾਰਿਆਂ ਨੇ, ਠੀਕ ਹੈ। ਤੇ ਉਹ ਥੱਲੇ ਕਹਿੰਦੇ ਇੱਧਰ ਦੇਖੋ ਪਾਣੀ ਨੇ ਕਿਵੇਂ ਦਰਖਤਾਂ ਦਾ ਕੀ ਬੁਰਾ ਹਾਲ ਕੀਤਾ ਨਾ, ਕਿਉਂਕਿ ਜਿਹੜਾ ਇੱਥੇ ਧਰਤੀ ਦੇ ਵਿੱਚੋਂ ਕੈਮੀਕਲ ਨਿਕਲਦੇ ਆ ਨਾ, ਗੈਸਾਂ ਨਿਕਲਦੀਆਂ ਨਾ, ਤੇ ਉਹ ਦਰਖਤਾਂ ਦੇ ਸਾਰਿਆਂ ਦੇਖੋ ਉਹਨਾਂ ਨੇ ਕਿਵੇਂ ਗਾਲੇ ਆ। ਤੇ ਅੱਗੇ ਇੱਥੋਂ ਆਪਾਂ ਪਾਣੀ ਦੇ ਵਿੱਚ ਦੀ ਲੰਘਣਾ ਪਊ, ਪਾਣੀ ਆ ਗਿਆ। ਤੁਸੀਂ ਇੱਧਰ ਦੇਖੋ ਧਰਤੀ ਦੇ ਵਿੱਚੋਂ ਕਿਵੇਂ ਖਣਿਜ ਨਿਕਲਦੇ ਨਾ। ਆਪਾਂ ਵੀ ਚੱਲ ਕੇ ਜਾਂਦੇ ਅੱਗੇ, ਜਿੱਥੋਂ ਤੱਕ ਬਣਿਆ ਹੋਇਆ ਉਹਨਾਂ ਨੇ ਪਾਣੀ ਉਸ ਤੋਂ ਉੱਪਰ ਆ ਗਿਆ। ਤੇ ਇੱਧਰ ਦੇਖੋ ਪਾਣੀ ਉਬਲਦਾ ਕਿੰਨਾ। ਕਿਉਂਕਿ Rotorua ਸ਼ਹਿਰ ਦੇ ਵਿੱਚ ਮੋਸਟਲੀ ਸਾਰੇ ਸ਼ਹਿਰ ਦੇ ਆਸੇ-ਪਾਸੇ ਇਸ ਤਰ੍ਹਾਂ ਦੀ geothermal ਐਕਟੀਵਿਟੀ ਅੱਜ ਵੀ ਇੱਥੇ ਹੁੰਦੀਆਂ ਤੇ ਅੱਜ ਵੀ ਥੱਲੇ ਧਰਤੀ ਤੇ ਗੈਸਾਂ ਨਿਕਲਦੀਆਂ ਨੇ।
ਬਾਕੀ ਇੱਥੇ ਸਾਰੇ ਇਹਦੇ ਆਸੇ-ਪਾਸੇ ਰਸਤਾ ਬਣਿਆ ਹੋਇਆ ਨਾ ਤੁਰ ਫਿਰ ਕੇ ਦੇਖਣ ਲਈ। ਜਦੋਂ ਵੀ ਕਿਤੇ ਆਉਣੇ ਆ, ਇੱਥੇ ਵਧੀਆ ਰੁਕ ਕੇ ਦੇਖਣ ਨੂੰ ਵਿਊ ਬਣੇ ਹੋਏ ਆ। ਇੱਥੋਂ ਦੇਖੋ ਤੁਸੀਂ ਪਾਣੀ ਉਬਲਦਾ। ਦੇਖੋ, ਉਹ ਦਰਖਤਾਂ ਦੇਖੋ ਕੀ ਹਾਲ ਕੀਤਾ ਨੇ ਪਾਣੀ। ਦੇਖੋ ਉਹਨਾਂ ਨੇ ਕਿਵੇਂ ਸੁਕਾਇਆ ਹੈਗਾ, ਕਿਉਂਕਿ ਹਰ ਟਾਈਮ ਇੱਥੇ ਪਾਣੀ ਗਰਮ ਰਹਿੰਦਾ, ਉਬਲਦਾ ਰਹਿੰਦਾ ਨਾ, ਥੱਲੇ ਗੈਸਾਂ ਨਿਕਲਦੀਆਂ, ਤਾਂ ਕਰਕੇ ਦਰਖਤ ਸੁੱਕ ਗਏ। ਤੇ ਜਿਹੜੇ ਨੇੜੇ ਨੇੜੇ ਛੋਟੇ ਦਰਖਤ ਸੀ, ਜਿਹੜੇ ਵੱਡੇ ਪੁਰਾਣੇ ਦਰਖਤ ਆ, ਉਹ ਸਰਵਾਈਵ ਕੀਤਾ ਉਹਨਾਂ ਨੇ। ਇੱਧਰਲੀ ਸਾਈਡ ਵੀ ਇਹੀ ਹਾਲ ਆ ਜਮਾਂ। ਇੱਧਰ ਵੀ ਦਰਖਤਾਂ ਦਾ ਕੀ ਹਾਲ ਕੀਤਾ ਨੇ ਸਾਰੇ ਦਰਖਤ। ਇਹ ਸਿਰਫ ਨਾਲੇ ਇੱਥੇ ਪਾਣੀ ਹੈ ਨਹੀਂ, ਪਰ ਫਿਰ ਵੀ ਇੱਥੇ ਦਰਖਤ ਕਿੰਨੇ ਸੁੱਕੇ ਹੋਏ ਆ ਨਾ, ਕਿਉਂਕਿ ਧਰਤੀ ਦੇ ਥੱਲੇ ਇੱਥੇ ਇੰਨੀ ਗਰਮੀ ਹੈ ਨਾ, ਤਾਂ ਇਹ ਛੋਟੇ ਦਰਖਤ ਸਰਵਾਈਵ ਨਹੀਂ ਕਰਦੇ। ਅਲੱਗ-ਅਲੱਗ ਥਾਂ ਤੇ ਰੰਗ ਵੀ ਅਲੱਗ-ਅਲੱਗ ਕਰਤਾ ਦੇਖੀ ਧਰਤੀ ਦੇ ਨੇ ਹਨਾ, ਕੈਮੀਕਲ ਨਿਕਲਣ ਕਰਕੇ। ਇੱਥੋਂ ਤੱਕ ਸੇਕ ਆਉਂਦਾ।
ਠੀਕ ਪੂਰਾ। ਉਹ ਵੇਲਾ ਪਾਣੀ ਕਿੰਨਾ ਨੀਲਾ ਇੱਥੇ ਕਿ ਜਾਂ ਕਿਵੇਂ ਕਿਵੇਂ ਆ।
ਉੱਥੇ ਜਿੱਥੇ ਡੂੰਘਾ ਉੱਥੇ ਪਾਣੀ ਨੀਲਾ ਨਾ ਇੱਥੇ।
ਪਾਣੀ ਉਹ ਵੀ ਸਾਫ ਸਾਫ ਹੈ ਜਿੱਥੇ HD ਹੈ।
ਪਾਣੀ ਤਾਂ ਪੂਰਾ ਸਾਫ਼ ਆ ਨਾ ਪਾਣੀ। ਦੇਖੋ ਵੀ ਪਾਣੀ ਉਬਲਦਾ। ਹਾਂ, ਆਹ ਦੇਖੋ ਤੇ ਪਾਣੀ ਉਬਲਦਾ ਇੱਥੇ। ਧਰਤੀ 'ਚੋਂ ਹਰ ਟਾਈਮ ਗਰਮ ਪਾਣੀ ਨਿਕਲਦਾ ਤੇ ਥੱਲੋਂ ਗੈਸਾਂ ਨਿਕਲਦੀਆਂ ਰਹਿੰਦੀਆਂ ਹਰ ਵੇਲੇ। ਗਰਮ ਪਾਣੀ ਨਿਕਲਦਾ ਇੱਥੋਂ ਤੇ ਪੂਲ ਦੇ ਵਿੱਚੋਂ ਚੱਲ ਕੇ ਆਉਂਦਾ। ਤੇ ਪਾਣੀ ਦੇਖੋ ਇੱਧਰ, ਧਰਤੀ ਦੀ ਸਤ੍ਹਾ, ਰੰਗ ਦੇਖੋ ਕੈਮੀਕਲ ਕਰਕੇ ਕਿਵੇਂ ਹੋਇਆ ਵਿੱਚ। ਹਾਂ, ਕਹਿੰਦੇ ਖਾਲ 'ਚ ਪਾਣੀ ਚੱਲਦਾ ਉੱਧਰੋਂ ਹਨਾ, ਸਾਰਾ ਪਾਣੀ ਚੱਲ ਕੇ ਉੱਧਰੋਂ ਆਈ ਜਾਂਦਾ। ਇੱਧਰ ਜਾ ਕੇ ਅੱਗੇ ਜਾਂਦਾ ਕਿ ਧਰਤੀ 'ਚ ਹੀ ਵੜੀ ਜਾਂਦਾ ਪਾਣੀ, ਇਹ ਬਾਹਰ ਨਿਕਲਦਾ?
ਵਧੀਆ ਜੀ, ਵਧੀਆ।
ਲੈ ਵੀ ਕਹਿੰਦੇ ਆਪਾਂ ਦੂਜੇ ਪਾਸੇ ਆ ਗਏ ਪਾਰਕ ਦੇ ਹੁਣ। ਤੇ ਇੱਥੇ ਦੇਖੋ ਮਾਹੌਲ ਤੁਸੀਂ, ਜੰਗਲ ਵਾਂਗੂ ਬਣਿਆ ਮਾਹੌਲ। ਤੇ ਇੱਧਰ ਵੀ ਕਹਿੰਦੇ ਇੱਕ ਪੂਲ ਆ ਗਿਆ ਗਰਮ ਪਾਣੀ ਦਾ, ਜਿਵੇਂ ਆਪਣੇ ਪਿੰਡਾਂ 'ਚ ਨਹੀਂ ਕਹਿੰਦੇ ਛੱਪੜ, ਉਸ ਤਰ੍ਹਾਂ ਦਾ ਬਣਿਆ ਹੋਇਆ। ਤੇ ਆਹ ਦੇਖੋ ਸਾਰਾ ਇੱਥੇ ਆਸੇ ਪਾਸੇ ਸਾਰਾ ਜਿੰਨਾ ਪਾਣੀ ਹੈ, ਪਾਣੀ 'ਚੋਂ ਭਾਫਾਂ ਨਿਕਲਦੇ ਹੁਣ ਦਿਸਣਗੀਆਂ, ਕਿਉਂਕਿ ਥੱਲੇ ਇੱਥੇ ਅੱਜ ਵੀ ਇੱਥੇ ਕਹਿੰਦੇ ਵੀ ਧਰਤੀ ਦੇ ਥੱਲੇ ਗਰਮੀ ਆ। ਜਿਵੇਂ ਕਹਿ ਦਈਏ ਵੀ ਕਹਿੰਦੇ ਨਾ newzealand ਜਵਾਲਾਮੁਖੀ ਫਟਣ ਤੋਂ ਬਾਅਦ ਬਣਿਆ ਸੀ, ਤੇ ਉਹ ਚੀਜ਼ਾਂ ਅੱਜ ਵੀ ਧਰਤੀ ਦੇ ਥੱਲੇ ਕਹਿੰਦੇ ਇੱਥੇ ਐਕਟਿਵ ਨੇ। ਆਹ ਦੇਖੋ ਦਰਖਤਾਂ ਦਾ ਰੰਗ ਇਹਨਾਂ ਨੇ ਕਿਵੇਂ ਕੀਤਾ, ਝਾੜ ਬੂਟਿਆਂ ਦਾ।